ਤੁਸੀਂ ਦੇਖ ਰਹੇ ਹੋ Jan Shakti News Punjab, ਮੈਂ ਹਰਪ੍ਰੀਤ ਅਮਿਤ ਖੰਨਾ। ਅੱਜ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ, ਜਿਹੜਾ ਕਿ ਬਿਲਡਿੰਗ ਠੇਕੇਦਾਰ ਐਸੋਸੀਏਸ਼ਨ ਰਜਿਸਟਰਡ ਇੱਕ ਸੌ ਤੇਤੀ ਵੱਲੋਂ ਗੁਰਦੁਆਰਾ ਰਾਮਗੜ੍ਹੀਆ ਸਾਹਿਬ ਵਿਖੇ ਮਨਾਇਆ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ ਅਤੇ ਗੱਲਬਾਤ ਕਰਾਉਂਦੇ ਹਾਂ ਬਿਲਡਿੰਗ ਠੇਕੇਦਾਰਾਂ ਦੇ ਮੈਂਬਰਾਂ ਦੇ ਨਾਲ।
खाली घी की चलने दो। ओम प्रजापते स्वाहा, ओम इंद्राय स्वाहा, ओम सोमाय स्वाहा, ओम अग्नये स्वाहा, ओम स्वष्टकृते स्वाहा, ओम वयोष्टै स्वाहा, ओम भव स्वाहा, ओम स्वस्वाहा, ओम सूर्याय नमः स्वाहा, चंद्रमसे नमः स्वाहा, ओम भौमाय नमः स्वाहा, ओम बुधाय नमः स्वाहा, ओम बृहस्पते नमः स्वाहा, ओम शुक्राय नमः स्वाहा।
ਸਾਰੇ ਕਿਰਤੀ ਬੰਦਨਾ ਕਰਦੇ, ਤੇਰੀ ਜੈ ਹੋਵੇ, ਤੇਰੀ ਜੈ ਹੋਵੇ, ਬਾਬਾ ਵਿਸ਼ਵਕਰਮਾ ਜੀ ਤੁਹਾਡੀ ਜੈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਹੀ ਭਰਾ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਜਿਨ੍ਹਾਂ ਨੇ ਸਾਨੂੰ ਖੰਡੇ ਬਾਟੇ ਦੀ ਪਹੁਲ ਬਖਸ਼ੀ ਹੈ, ਖੰਡੇ ਬਾਟੇ ਦਾ ਅੰਮ੍ਰਿਤ ਬਖਸ਼ਿਆ, ਸਿੰਘ ਸਜਾਇਆ, ਆਪਣਾ ਸਰੂਪ ਦਿੱਤਾ, ਆਪਣੇ ਵਰਗੇ ਬਣਾਇਆ। ਇਹ ਨਹੀਂ ਕਿ ਮਹਾਰਾਜ ਨੇ ਆਖਿਆ ਕਿ ਅਸੀਂ ਹੋਰ ਸਰੂਪ ਰੱਖਾਂਗੇ ਤੇ ਤੁਹਾਡਾ ਹੋਰ ਹੈ। ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਜਿਨ੍ਹਾਂ ਨੇ ਖਾਲਸੇ ਤੇ ਏਡੀ ਬਖਸ਼ਿਸ਼ ਕੀਤੀ। ਆਓ ਪੜ੍ਹੀਏ ਪਿਆਰ ਨਾਲ ਕੀ ਕੀ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ। ਉਹ ਦਿੱਤਾ ਖਾਲਸਾ ਜੀ ਤੈਨੂੰ ਰੂਪ ਆਪਣਾ,
ਦਿੱਤਾ ਖਾਲਸਾ ਜੀ ਤੈਨੂੰ ਰੂਪ ਆਪਣਾ।
ਦਿੱਤਾ ਖਾਲਸਾ ਜੀ ਤੈਨੂੰ ਰੂਪ ਆਪਣਾ। ਗੱਜ ਕੇ ਦਿੱਤਾ ਖਾਲਸਾ ਜੀ, ਦਿੱਤਾ ਖਾਲਸਾ ਜੀ ਤੈਨੂੰ ਰੂਪ ਆਪਣਾ। ਦਿੱਤਾ ਖਾਲਸਾ ਜੀ ਤੈਨੂੰ ਰੂਪ ਆਪਣਾ।
ਖਾਲਸਾ ਜੀ
ਗੱਜ ਕੇ ਦਿੱਤਾ ਖਾਲਸਾ ਜੀ ਇੱਕ ਹੋਰ ਭਜਨ ਪੜ੍ਹ ਲਈਏ। ਜਿਹਨੂੰ ਬਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ, ਬਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ। ਬਾਜਾਂ ਵਾਲੇ ਮਾਹੀ ਦਾ ਜਿਹੜਾ ਨੈਣਾ ਅੱਗੇ ਆਇਆ ਉਹ ਸ਼ਿਕਾਰ ਹੋ ਗਿਆ। ਨੈਣਾ ਅੱਗੇ ਆਇਆ ਉਹ ਸ਼ਿਕਾਰ ਹੋ ਗਿਆ। ਜਿਹੜਾ ਨੈਣਾ ਅੱਗੇ ਉਹਦੇ ਭਰੇ ਨੇ ਭੰਡਾਰ, ਦਾਤਾ ਬੰਦੇ ਬੇਸ਼ੁਮਾਰ।
ਜਿਨ੍ਹਾਂ ਪਿਆਰਿਆਂ ਸਤਿਆਰਿਆਂ ਨੇ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸੂਰਮਿਆਂ ਧਰਮ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰੇ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾ ਸਵਾਸੀਆਂ ਨਾਸਾ ਬਾਣੇ ਦੇ ਜਾਪ ਕੀਤੇ ਗਏ। ਸਤਿਗੁਰ ਜੀ ਸਮੁੱਚੀਆਂ ਸੇਵਾਵਾਂ ਨਿਭਾਉਂਦਿਆਂ ਕਈ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ।
ਜਾਣ ਬੱਚੇ ਸਮਝ ਕੇ ਬਖਸ਼ ਲੈਣਾ, ਦਾਤ ਉਸ ਮਤ ਬਖਸ਼ਣੀ, ਪੜ੍ਹੀ ਗੁਰਬਾਣੀ ਦਾ ਪ੍ਰਭਾਵ ਸਭ ਦੇ ਹਿਰਦਿਆਂ ਵਿੱਚ ਵਸਾਉਣਾ, ਮਨ ਨੀਵਾਂ ਮੱਤ ਉੱਚੀ ਰੱਖਣੀ। ਆਈ ਸਮੂਹ ਸੰਗਤ ਦੀ ਹਾਜ਼ਰੀ, ਤਿਲ ਫੁੱਲ ਘਟਾਵਾਂ ਕੀਰਤਨ ਘਟਾਵਾਂ, ਚੱਲੇ ਕਦਮ ਕੀਤੀ ਸਤ ਸੰਗਤ ਲੇਖੇ ਵਿੱਚ ਲਾਉਣੀ, ਸਰਬੱਤ ਨੂੰ ਬਾਣੀ ਬੰਦਗੀ ਦੀ ਦਾਤ ਬਖਸ਼ਿਸ਼ ਕਰਕੇ ਦਰੋਂ ਘਰੋਂ ਨਵਾਜਣਾ, ਤੰਦਰੁਸਤੀਆਂ ਬਖਸ਼ਣੀਆਂ ਪਾਤਸ਼ਾਹ। ਇਸੇ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਸੇਵਕ ਪਰਿਵਾਰਾਂ ਵੱਲੋਂ ਆਪ ਜੀ ਨੂੰ ਸੰਦਲ ਮਾਲਾ ਸਾਹਿਬ ਭੇਟਾ ਕੀਤੇ ਹਨ। ਆਪ ਜੀ ਨੇ ਅੰਗੀਕਾਰ ਕੀਤੇ, ਲੋਕ ਲੋਕ ਪਰਦੇ ਢੱਕਣੇ। ਪ੍ਰਧਾਨ ਇੰਦਰਪਾਲ ਧੀਮਾਲ ਜੀ ਵੱਲੋਂ ਬੇਅੰਤ ਘਟਾਵਾਂ ਹਾਜ਼ਰ ਹੋ ਗਈਆਂ ਹਨ। ਖਜ਼ਾਨੇ ਭਰਪੂਰ ਕਰਨੇ ਪਾਤਸ਼ਾਹ, ਚੜ੍ਹਦੀ ਕਲਾ 'ਚ ਰੱਖਣਾ, ਆਪਸ ਵਿੱਚ ਪ੍ਰੇਮ ਪਿਆਰ ਨਿਮਰਤਾ ਸਹਿਣਸ਼ੀਲਤਾ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਵਾਜਣਾ, ਹੋਰ ਚੜ੍ਹਦੀ ਕਲਾ ਵਿੱਚ ਗੁਰਪੁਰਬ ਪਾਤਸ਼ਾਹ ਤਿਉਹਾਰ ਮਨਾਉਣ ਦੇ ਬਲ ਉਦਮ ਉਤਸ਼ਾਹ ਬਖਸ਼ਿਸ਼ ਕਰਨੇ, ਕਿਰਪਾ ਕਰੋ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਏ। ਪਾਤਸ਼ਾਹ ਕਾਕਾ ਮਨਜੋਤ ਸਿੰਘ ਸਿੱਧੂ, ਲੜਕੀ ਮੈਗੀ ਸਿੱਧੂ ਦੇ ਵਿਆਹ ਦੇ ਸਹਿਯੋਗਾਂ ਵਾਸਤੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਪਰਿਵਾਰ ਵੱਲੋਂ ਅਰਦਾਸ ਬੇਨਤੀ ਜੋਦਰੀ ਕੀਤੀ ਜਾਂਦੀ ਹੈ। ਪਾਤਸ਼ਾਹ ਕਿਰਪਾ ਕਰਨੀ, ਬੱਚੇ ਬੱਚੀ ਦੇ ਵਿਆਹ ਦੇ ਸਹਿਯੋਗ ਬਣਾਓ, ਅੰਗ ਸੰਗ ਸਹਾਈ ਹੋਣਾ। ਪੀਰ ਵਾਸਤੇ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਕਰਦੇ ਹਨ। ਆਪ ਜੀ ਦਾ ਪਾਵਨ।
ਆਇਓ ਆਇਓ ਜਲਦੀ ਇੱਧਰ ਆਇਓ ਭਾਈ, ਸਾਈਡ ਤੇ ਇੱਧਰ ਆਇਓ ਜਲਦੀ।
ਹਾਂਜੀ ਪ੍ਰਧਾਨ ਜੀ, ਆਇਓ ਬੌਰਾ ਸਾਹਿਬ
ਹਾਂਜੀ,
ਜੀ। ਅੱਜ ਵਿਸ਼ਵਕਰਮਾ ਦਿਹਾੜੇ ਤੇ ਜਿਹੜਾ ਤੁਸੀਂ ਅੱਜ ਦਿਨ ਮਨਾਇਆ ਬਾਬਾ ਜੀ ਦਾ, ਬਿਲਡਿੰਗ ਠੇਕੇਦਾਰ ਵੱਲੋਂ ਕੀ ਸੰਦੇਸ਼ ਦੇਣਾ ਚਾਹੁੰਦੇ?
ਆਜੋ ਜੀ, ਆਜੋ ਤੁਸੀਂ ਵੀ।
ਬਾਬਾ ਵਿਸ਼ਵਕਰਮਾ ਜੀ ਦਾ ਉਹ ਕਿਰਤੀਆਂ ਦੇ ਗੁਰੂ ਹੋਏ ਨੇ। ਸਾਨੂੰ ਸਾਡੇ ਤੇ ਕਿਰਤੀਆਂ ਲੋਕਾਂ ਤੇ ਬਹੁਤ ਕਿਰਪਾ ਉਹਨਾਂ ਦੀ। ਸੂਈ ਤੋਂ ਲੈ ਕੇ ਜਹਾਜ਼ ਬਾਬਾ ਜੀ ਦੀ ਕਿਰਪਾ ਨਾਲ ਬਣੇ। ਅਸੀਂ ਬਹੁਤ ਹੀ ਕਰਮਾਂ ਵਾਲੇ ਹਾਂ, ਜਿਹੜਾ ਕਿ ਸਾਨੂੰ ਸਾਲ ਤੋਂ ਬਾਅਦ ਸੇਵਾ ਦਾ ਮੌਕਾ ਮਿਲਦਾ। ਸਾਡੀ ਬਿਲਡਿੰਗ ਠੇਕੇਦਾਰ ਐਸੋਸੀਏਸ਼ਨ, ਬਾਬਾ ਵਿਸ਼ਵਕਰਮਾ ਵੈਲਫੇਅਰ ਸੁਸਾਇਟੀ, ਗੁਰਦੁਆਰਾ ਰਾਮਗੜ੍ਹੀਏ ਦੀ ਕਮੇਟੀ, ਇਹ ਸਾਰੀਆਂ ਕਮੇਟੀਆਂ ਰਲ ਕੇ ਅਸੀਂ ਬਾਬਾ ਜੀ ਦਾ ਦਿਨ ਮਨਾਉਂਦੇ ਹਾਂ। ਤੇ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਸਮਾਜ ਦੇ ਵਿੱਚ ਜਿੱਥੇ ਵੀ ਕੋਈ ਕੁਰੀਤੀ ਹੁੰਦੀ ਆ, ਜਿੱਥੇ ਵੀ ਕੋਈ ਗਲਤ ਹੁੰਦਾ, ਉੱਥੇ ਆਪਾਂ ਨੂੰ ਖੜਨਾ ਚਾਹੀਦਾ। ਸਵਾਸ ਆਪਾਂ ਲੈਂਦੇ ਹਾਂ, ਛੱਡ ਦਿੰਦੇ ਹਾਂ, ਸਵਾਸ ਲੈਂਦੇ ਹਾਂ, ਆਪਾਂ ਛੱਡ ਦਿੰਦੇ ਹਾਂ। ਇਹਦਾ ਅਰਥ ਕੀ ਹੈ? ਇਹਦਾ ਅਰਥ ਇਹ ਆ ਵੀ ਜੇ ਸਵਾਸਾਂ ਸਵਾਸਾਂ ਦੀ ਪੂੰਜੀ ਤੁਹਾਡੇ ਚੰਗੇ ਕਰਮਾਂ ਦੇ ਵਿੱਚ ਲੱਗ ਜੂਗੀ, ਤੁਹਾਡਾ ਜੀਵਨ ਸਫਲ ਹੋ, ਤੁਸੀਂ ਦੁਨੀਆ ਤੇ ਆਉਣਾ ਤੁਹਾਡਾ ਸਫਲ ਹੋ ਜੂ। ਬਾਬਾ ਜੀ ਨੇ ਸਾਨੂੰ ਇਹੀ ਸਾਡੇ ਤੇ ਕਿਰਪਾ ਕੀਤੀ ਹੈ। ਅਸੀਂ ਬਹੁਤ ਨੀਚੇ ਲੈਵਲ ਤੋਂ ਉੱਠ ਕੇ ਇੱਥੇ ਆਏ ਹਾਂ। ਸਾਈਕਲ ਸੀਗੇ ਸਾਡੇ ਕੋਲ। ਮੈਂ ਉਹ ਚੀਜ਼ ਨੂੰ ਨਹੀਂ ਮੰਨਦਾ ਗਾ ਵੀ ਜੇ ਆਪਾਂ ਜਿਹੜੀ ਆਪਣੀ ਜਿਹੜੀ ਕਮੀ ਆ ਉਹ ਬੰਦੇ ਨੂੰ ਪਹਿਲਾਂ ਦੱਸਣੀ ਚਾਹੀਦੀ ਹੈ। ਸਾਡੇ ਕੋਲ ਸਾਈਕਲ ਸੀਗੇ, ਅੱਜ ਅਸੀਂ ਮੋਟਰ ਗੱਡੀਆਂ ਕਾਰਾਂ ਤੇ ਤੇ ਜਹਾਜ਼ਾਂ ਤੱਕ ਸਾਡੇ ਬੱਚੇ ਬਾਹਰ ਚਲ ਗਏ, ਤਾਂ ਮੈਂ ਵੀ ਗੇੜਾ ਕੱਢਿਆ। ਤਕਰੀਬਨ ਸਾਰਿਆਂ ਦਾ ਭਰਾਵਾਂ ਦੀ ਬਹੁਤ ਅਪਾਰ ਕਿਰਪਾ ਹੈ। ਮੈਂ ਇਹੀ ਬੇਨਤੀ ਕਰਦਾ ਸ਼ਹਿਰ ਵਾਸੀਆਂ ਨੂੰ ਕਿ ਜਿਵੇਂ ਸਾਡਾ ਸਹਿਯੋਗ ਦਿੰਦੇ ਆ ਠੇਕੇਦਾਰ ਯੂਨੀਅਨ ਦਾ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਅੱਗੇ ਵਧਦੇ ਹਾਂ। ਉਹ ਸਾਡੇ ਤੇ ਕਿਰਪਾ ਕਰਦੇ ਆ, ਲੋਕ ਸਾਡੇ ਨਾਲ ਜੁੜਦੇ ਆ, ਸਾਨੂੰ ਮਾਇਆ ਦੇ ਰੂਪ ਦੇ ਵਿੱਚ ਸਾਡਾ ਸਹਿਯੋਗ ਕਰਦੇ। ਜਿਵੇਂ ਦੇਖੋ ਕਿੰਨਾ ਘੱਟ ਸੀਗਾ ਇਹ ਸਾਰਾ, ਮਤਲਬ ਆਪਾਂ ਲੋਕਾਂ ਦੇ ਵਿੱਚ ਜਾਂਦੇ ਆ, ਵਧੀਆ ਮੈਸੇਜ ਜਾਂਦਾ ਇਹ ਚੀਜ਼ ਦਾ। ਉਹੀ ਜਿਹੜਾ ਪੈਸਾ ਇਕੱਠਾ ਕੀਤਾ ਹੋਇਆ ਅਸੀਂ ਧਰਮ ਕਰਮ ਦੇ ਕੰਮ ਤੇ ਲਾਉਂਦੇ ਆ। ਜਿਵੇਂ ਕੋਈ ਹੁਣ ਉੱਥੇ ਹੜ੍ਹ ਆ ਗਏ ਸੀਗੇ, ਉੱਥੇ ਵੀ ਅਸੀਂ ਦਵਾਈਆਂ ਹੋਰ ਸਮਾਨ ਸਾਰੇ ਠੇਕੇਦਾਰਾਂ ਭਰਾਵਾਂ ਨੇ ਸਾਰਿਆਂ ਨੇ ਰਲ ਕੇ ਉਹ ਸਮਾਨ ਭੇਜਿਆ। ਅਸੀਂ ਹੋਰ ਵੀ ਕੋਸ਼ਿਸ਼ ਕਰਦੇ, ਜਿਵੇਂ ਖੁਸ਼ੀਆਂ ਦਾ ਘਰ ਹੈ ਉੱਥੇ ਵੀ ਅਸੀਂ ਜਾ ਕੇ ਆਉਂਦੇ, ਹੁਣ ਵੀ ਜਾਵਾਂਗੇ ਅਸੀਂ, ਕੋਈ ਬਾਬਾ ਵਿਸ਼ਵਕਰਮਾ ਜੀ ਦਾ ਬਣਾਇਆ ਤੇ ਉਹ ਤੋਂ ਬਾਅਦ ਉੱਥੇ ਵੀ ਜਾਵਾਂਗੇ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਸਾਰੇ ਭਰਾਵਾਂ ਨੂੰ ਵੀ ਆਪਾਂ ਇੱਕ ਮੁੱਠ ਹੋ ਕੇ ਵਧੀਆ ਕੰਮ ਕਰੀਏ ਤੇ ਮੁੜ ਕੇ ਅੱਜ ਦਾ ਦਿਨ ਆ, ਕੱਲ੍ਹ ਤੇ ਕਰੀ, ਕੱਲ੍ਹ ਨੂੰ ਨਹੀਂ ਆਉਣਾ। ਤੇ ਬਾਬਾ ਵੀ ਬਾਬਾ ਜੀ ਦੀ ਸਾਡੇ ਤੇ ਪੂਰੀ ਕਿਰਪਾ ਤੇ ਇਸ ਤਰ੍ਹਾਂ ਹੀ ਕਿਰਪਾ ਕਿਰਪਾ ਬਣਾਈ ਰੱਖਣ। ਇੰਨਾ ਕਹਿੰਦਾ ਹੋਇਆ ਖੇਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਇੱਕ ਗੱਲ ਹੋਰ ਹੈ ਜੀ, ਕਿੰਨੇ ਦਿਨ ਪਹਿਲਾਂ ਤੁਹਾਡੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਸਮਾਗਮ ਦੀ?
ਹਾਂਜੀ, ਇਹ ਬੜੀ ਵਧੀਆ ਤੁਸੀਂ ਸਵਾਲ ਪੁੱਛਿਆ। ਇਹ ਸਮਝ ਲਓ ਵੀ ਅਸੀਂ ਤਕਰੀਬਨ ਇੱਕ ਮਹੀਨਾ ਤਾਂ ਲੱਗਦਾ ਤਾਂ ਸਵਾ ਮਹੀਨਾ ਵੀ ਲੱਗ ਜਾਂਦਾ। ਪਰ ਇੱਕ ਗੱਲ ਸੁਣ ਲਓ ਜੀ, ਵੀ ਅਸੀਂ ਘਰ-ਬਾਰ ਤਿਆਗ ਦਿੰਦੇ ਆ। ਸਾਨੂੰ ਇਹ ਹੁੰਦਾ, ਖੁਸ਼ੀ ਹੁੰਦੀ ਵੀ ਵੀ ਸਾਡੇ ਘਰ ਦੇ ਵਿੱਚ ਜਿਵੇਂ ਸਾਡੇ ਬੱਚੇ ਦਾ ਵਿਆਹ ਆ ਜਾਂ ਸਾਡੇ ਕੋਈ ਬਹੁਤ ਵੱਡਾ ਪ੍ਰੋਗਰਾਮ ਖੁਸ਼ੀ ਵਾਲਾ, ਅਸੀਂ ਉਹ ਚੀਜ਼ ਨੂੰ ਦਿਲ 'ਚ ਵਸਾ ਕੇ ਤੁਰਦੇ ਆ। ਫਾਰਮੈਲਿਟੀ ਕੋਈ ਨਹੀਂ, ਨਾ ਸਾਨੂੰ ਕੋਈ ਚੌਧਰ ਦੀ ਲੋੜ ਆਵੇ, ਅਸੀਂ ਪਤਾ ਚੌਧਰ ਲੋਕਾਂ ਨੇ ਪਤਾ ਚੌਧਰ ਕਰਕੇ ਕਰਦੇ ਨਾ, ਸਾਡਾ ਉਹ ਕੋਈ ਮੈਟਰ ਨਹੀਂ ਹੈ। ਅਸੀਂ ਸਮਾਜ ਦੇ ਕੰਮ ਕਰਨਾ ਚਾਹੁੰਦੇ ਹਾਂ ਤੇ ਅਸੀਂ ਇਹ ਚੀਜ਼ ਚਾਹੁੰਦੇ ਹਾਂ ਵੀ ਜਿਹੜੇ ਕੋਈ ਕੰਮ ਕਰਨਾ ਦਿਲੋਂ ਕਰੋ। ਜਿਵੇਂ ਉਹ ਭਾਈ ਸਾਹਿਬ ਨੇ ਗੱਲ ਕਹੀ ਸੀ ਵੀ ਯਾਰ ਜੇ ਬੰਦੇ ਨੇ ਗੱਲ ਕਹਿ ਕੇ ਕਮਾ ਲਈ, ਜੇ ਮੈਂ ਮੂੰਹ 'ਚੋਂ ਲਫ਼ਜ਼ ਕੋਈ ਕਹਿਤਾ ਉਹਦਾ ਕੋਈ ਮੁੱਲ ਆ, ਉਹ ਜ਼ੁਬਾਨ ਹੈ। ਕਹਿ ਕੇ ਗੱਲ ਕਮਾ ਲੈਣੀ ਮਰਦਾਂ ਦਾ ਕੰਮ। ਜਿੰਨਾ ਆਪਾਂ ਕਿਸੇ ਨੂੰ ਥੱਲੇ ਸਿੱਟਣ ਦੀ ਕੋਸ਼ਿਸ਼ ਕਰਦੇ ਹਾਂ, ਉਹੀ ਜ਼ੋਰ ਆਪਾਂ ਉਹਨੂੰ ਖੜਾ ਕਰਨ ਦੇ ਵਿੱਚ ਜ਼ੋਰ ਲਾ ਦਈਏ, ਕੰਮ ਤਾਂ ਉਨੇ ਟਾਈਮ ਲੱਗਣਾ ਨਾ। ਕਿਸੇ ਦੇ ਦਿੱਤਿਆਂ ਕੁਝ ਨਹੀਂ ਹੁੰਦਾ, ਤੁਹਾਨੂੰ ਆਪ ਹੀ ਕਰਮ ਕਰਨਾ ਪੈਣਾ। ਚੰਗਾ ਕਰਮ ਕਰੋਗੇ ਚੰਗਾ ਫਲ ਪਾ ਲਓਗੇ। ਮਤਲਬ ਇਹੀ ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਭਰਾਵੋ ਇਹ ਸਮਾਂ ਮਿਲਿਆ ਹੈਗਾ, ਕੁਛ ਕਰ ਲਈਏ। ਜਦੋਂ ਹੋਰ ਦਸਾਂ ਸਾਲਾਂ ਸਾਤੋਂ ਤੁਰਿਆ ਨਹੀਂ ਜਾਣਾ ਤੇ ਸਾਤੋਂ ਕੁਛ ਨਹੀਂ ਹੋਣਾ।
ਇਹ ਕਿੰਨੇ ਸਾਲਾਂ ਤੋਂ ਤੁਸੀਂ ਇਹ ਮਨਾ ਰਹੇ ਹੋ ਜੀ ਇਹਦੇ?
ਇਹ ਸਾਹਿਤ ਕਿ ਸਾਡੇ ਪਹਿਲਾਂ ਬਜ਼ੁਰਗ ਮਨਾਉਂਦੇ ਸੀ ਮਹਿੰਦਰ ਸਿੰਘ ਸੋਈ ਹੁਣੀ, ਹਾਂ ਚਾਲੀ ਕੁ ਸਾਲ ਹੋਇਆ ਜੀ, ਤੇ ਰਤਨ ਸਿੰਘ ਠੇਕੇਦਾਰ, ਇਹ ਇਹਨਾਂ ਨੇ ਬੂਟਾ ਲਾਇਆ ਜੀ। ਅਸਲ 'ਚ ਅਸੀਂ ਤਾਂ ਉਹਨਾਂ ਦਾ ਫਲ ਖਾ ਰਹੇ ਹਾਂ ਜੀ।
ਉਹ ਵਿਚਾਰੇ ਰੁਪਇਆ ਰੁਪਇਆ ਇਕੱਠਾ ਕਰਕੇ ਉਹਨਾਂ ਨੇ ਕਰਨਾ। ਪਹਿਲਾਂ ਪਾਰਕ 'ਚ ਮਨਾਇਆ ਉਹਨਾਂ ਨੇ, ਫਿਰ ਇਹ ਹੌਲੀ ਹੌਲੀ ਇੱਥੇ ਗੁਰਦੁਆਰਾ ਸਾਹਿਬ ਮਨਾਉਣ ਲੱਗੇ। ਚਾਲੀ ਕੁ ਸਾਲ ਤੋਂ ਤਕਰੀਬਨ, ਪੈਂਤੀ ਕੁ ਸਾਲ ਦਾ ਤਾਂ ਮੈਂ ਵੀ ਲੱਗਿਆ ਹੋਇਆ ਨਾਲ, ਤੇ ਚਾਲੀ ਕੁ ਸਾਲ ਦਾ ਤਕਰੀਬਨ ਅਸੀਂ ਮਨਾਉਂਦੇ ਇੱਧਰ। ਪਹਿਲਾਂ ਵੀ ਬੰਦੇ ਮਨਾਉਂਦੇ, ਘਰਾਂ 'ਚ ਮਨਾਉਂਦੇ ਸੀਗੇ। ਹੌਲੀ ਹੌਲੀ ਹੁਣ ਲੋਕੀ ਜਾਗਰੂਕ ਹੋ ਗਏ ਤੇ ਅਸੀਂ ਇਹ ਵੀ ਕਹਿੰਦੇ ਹਾਂ ਵੀ ਇਹ ਵਧੀਆ ਆਪਣੇ ਗੁਰੂ ਦਾ ਦਿਨ ਵਧੀਆ ਮਨਾਓ ਯਾਰ, ਲੋਕਾਂ 'ਚ ਮੈਸੇਜ ਜਾਂਦਾ ਤੁਹਾਡਾ ਵਧੀਆ। ਜਿਹੜੀਆਂ ਕੌਮਾਂ ਆਪਣੇ ਪੀਰਾਂ ਨੂੰ, ਗੁਰੂਆਂ ਨੂੰ ਭੁੱਲ ਜਾਂਦੀਆਂ ਨੇ, ਉਹ ਅੱਜ ਵੀ ਖ- ਖਤਮ ਹੈ ਤੇ ਕੱਲ੍ਹ ਵੀ ਖਤਮ ਹੈ। ਉਹ ਕੌਮਾਂ ਕਦੀ ਉੱਠ ਨਹੀਂ ਸਕਦੀਆਂ।
ਸਹੀ ਹੈ।
ਗੁਰੂ ਸਾਹਿਬ ਨੇ ਸਾਡੇ ਤੇ ਕਿੰਨੀ ਕਿਰ- ਕਿਰਪਾ ਕੀਤੀ ਆ, ਗੁਰੂ ਗੋਬਿੰਦ ਸਿੰਘ ਨੇ ਆਪਣਾ ਸਰਬੰਸ ਵਾਰਤਾ। ਮੈਂ ਉਹਨੂੰ ਕਹਿ ਕੇ ਭਾਈ ਸਾਹਿਬ ਨੂੰ ਸਭ ਸਾਥ ਲਵਾਇਆ, ਮੈਂ ਕਿਹਾ ਉਹਨਾਂ ਦੀ ਬਦੌਲਤ ਹੀ ਅਸੀਂ ਅੱਜ ਦਿਨ ਮਨਾ ਰਹੇ ਹਾਂ। ਜੇ ਗੁਰੂ ਸਾਹਿਬ ਨਾ ਹੁੰਦੇ ਤਾਂ ਇੱਥੇ ਲਾਲਾ ਹੋਈ ਹੋਣੀ ਸੀ। ਅਸੀਂ ਯਾਰ ਉਹ ਜਾਤਾਂ ਦੇ ਵਿੱਚ ਵੰਡਦਾ, ਇਹ ਫਲਾਨਾ ਜੀ, ਇਹ ਢਿਮਕਣਾ ਜੀ, ਉਹ ਹੋਇਆ ਨਾ, ਕੋਈ ਜਾਤ ਨਹੀਂ, ਸਰਬੰਸ ਵਾਰਤਾ ਉਹਨਾਂ ਨੇ ਸਾਡੇ ਦੇ ਉੱਤੋਂ ਦੀ ਦਵਾਂ ਤੇ ਉਹਨਾਂ ਦੀ ਬਦੌਲਤ ਹੀ ਅਸੀਂ ਅੱਜ ਇਹ ਦਿਨ ਸਾਰੇ ਖੁਸ਼ੀਆਂ ਦੇ ਖੇੜੇ ਮਨਾ ਰਹੇ ਹਾਂ। ਅਸੀਂ ਯਾਰ ਭੁੱਲ ਜਾਂਦੇ ਹਾਂ ਉਹਨਾਂ ਦੀ ਕੁਰਬਾਨੀ ਨੂੰ। ਸਾਨੂੰ ਨੂੰ ਮੈਂ ਤਾਂ ਕਹਿੰਦਾ ਜਦੋਂ ਬੰਦਾ ਸੌਂਦਾ, ਸਵੇਰੇ ਉੱਠਦਾ, ਗੁਰੂ ਗੋਬਿੰਦ ਸਿੰਘ ਨੂੰ ਜ਼ਰੂਰ ਯਾਦ ਕਰਨਾ ਚਾਹੀਦਾ ਵੀ ਮਾਲਕਾ ਤੂੰ ਸਾਡੇ ਤੇ ਕਿਰਪਾ ਕੀਤੀ ਹੈ ਤੇ ਤਾਂ ਅਸੀਂ ਇਹ ਇੱਥੇ ਇੱਥੇ ਤੱਕ ਪਹੁੰਚੇ ਹਾਂ।
ਦੋ ਸਾਹਿਬ ਜੀ ਤੁਸੀਂ।
ਅੱਜ ਅਸੀਂ ਬਿਲਡਿੰਗ ਠੇਕੇਦਾਰ ਐਸੋਸੀਏਸ਼ਨ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ। ਆਪ ਜੀ ਨੇ ਦੇਖਿਆ ਕਾਫੀ ਸੰਗਤ, ਜਿਨ੍ਹਾਂ ਦੇ ਵਿੱਚ ਅੱਧ ਨਾਲੋਂ ਵੱਧ ਸੁਸਾਇਟੀਆਂ ਦੇ ਪ੍ਰਧਾਨ ਸਾਹਿਬ ਆਪਣੇ ਸਾਥੀਆਂ ਸਮੇਤ ਪਹੁੰਚੇ ਆ। ਇਹ ਕਿਹਦੀ ਬਦੌਲਤ ਆ? ਸਰਪ੍ਰਸਤ ਸਾਡੇ ਗੁਰਮੇਲ ਸਿੰਘ ਢੁੱਡੀਕੇ, ਕਸ਼ਮੀਰੀ ਲਾਲ ਜੀ, ਪ੍ਰਿਤਪਾਲ ਸਿੰਘ ਮਣਕੂ ਜੀ, ਪ੍ਰਧਾਨ ਜਿੰਦਰਪਾਲ ਧੀਮਾਨ ਜੀ, ਉਹਨਾਂ ਦੀ ਰਹਿਨੁਮਾਈ ਹੇਠ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਧਾਰਮਿਕ, ਰਾਜਨੀਤਿਕ ਅੱਜ ਵੱਡੀ ਗਿਣਤੀ ਵਿੱਚ ਹਾਜ਼ਰੀ ਲਵਾ ਕੇ ਗਈਆਂ।
ਜੀ।
ਬਾਬਾ ਵਿਸ਼ਵਕਰਮਾ ਜੀ ਦਾ ਅਸੀਂ ਸ੍ਰੀ ਸਹਿਜ ਪਾਠ ਸੋਲਾਂ ਤਰੀਕ ਨੂੰ ਆਰੰਭ ਕਰਵਾਇਆ ਸੀ। ਅੱਜ ਸਵੇਰੇ ਅੱਠ ਵਜੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ੍ਰੀ ਸਹਿਜ ਪਾਠ ਦੇ ਅਸੀਂ ਭੋਗ ਪਾਏ ਅੱਠ ਵਜੇ। ਉਸ ਤੋਂ ਬਾਅਦ ਖੁੱਲ੍ਹੇ ਦੀਵਾਨਾਂ ਦੀ ਸਮਾਪਤੀ ਆਪ ਜੀ ਨੇ ਦੇਖਿਆ ਦੋ ਵਜੇ ਹੋਈ ਆ। ਗੁਰੂ ਕੇ ਲੰਗਰ ਤੋਂ ਥੱਲੇ ਵਰਤ ਰਹੇ ਨੇ। ਸਾਰੀ ਸੰਗਤ ਦਗਦਾ ਕਰਦੀ ਗਈ ਆ। ਪ੍ਰਧਾਨ ਜੀ ਉਹਨਾਂ ਨੂੰ, ਸਰਪ੍ਰਸਤ ਸਾਹਿਬਾਨਾਂ ਨੂੰ ਵਧਾਈਆਂ ਦੇ ਕੇ ਗਈ ਆ। ਜਿੰਨੇ ਵੀ ਸਮਾਗਮ ਹੋਏ ਆ, ਅੱਜ ਦਾ ਸਮਾਗਮ ਸਾਰਿਆਂ ਨਾਲੋਂ ਵੱਧ ਘੱਟ ਸੀਗਾ। ਮਾਈਆਂ ਦਾ, ਭਾਈਆਂ ਦਾ, ਬਹੁਤ ਹੀ ਵੱਡੀ ਗਿਣਤੀ ਵਿੱਚ ਬੱਚੇ ਪਹੁੰਚੇ ਨੇ ਇੱਥੇ। ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ। ਸੋ ਪ੍ਰਧਾਨ ਜੀ ਵੱਲੋਂ ਅੱਜ ਸਰਪ੍ਰਸਤ ਸਾਹਿਬਾਨਾਂ ਵੱਲੋਂ ਸਾਰਿਆਂ ਨੂੰ ਬਾਬਾ ਵਿਸ਼ਵਕਰਮਾ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ ਗਈਆਂ ਨੇ। ਬੁਲਾਰਾ ਹੋਣ ਦੇ ਨਾਤੇ ਮੈਂ ਇੰਨਾ ਹੀ ਕਹਾਂਗਾ ਵੀ ਸਾਡੀ ਜਿਹੜੀ ਬਿਲਡਿੰਗ ਠੇਕੇਦਾਰ ਐਸੋਸੀਏਸ਼ਨ ਸੁਸਾਇਟੀ ਆ, ਗੁਰਦੁਆਰਾ ਰਾਮਗੜ੍ਹੀਆ ਸਾਹਿਬ ਆ, ਵਿਸ਼ਵਕਰਮਾ ਵੈਲਫੇਅਰ ਸੁਸਾਇਟੀ ਆ, ਇਹਨਾਂ ਦੇ ਸਾਰੇ ਹੀ ਸਾਥੀ ਸਤਿਕਾਰਯੋਗ ਜਿੰਨੇ ਵੀ ਹੈਗੇ ਆ, ਸਾਰੇ ਮੋਢੇ ਨਾਲ ਮੋਢਾ ਲਾ ਕੇ ਜੋ ਵੀ ਸਮਾਜ ਪ੍ਰਤੀ ਕੰਮ ਬਣਦੇ ਆ, ਸ਼ਹਿਰ ਦੀ ਸਾਫ਼ ਸਫਾਈ ਲੈ ਲਓ, ਹਰਿਆਲੀ ਲਾ ਲਓ, ਜਾਂ ਕੋਈ ਗਲਤ ਕੋਈ ਕੰਮ ਹੁੰਦਾ ਤੇ ਉੱਥੇ ਹਿੱਕ ਠੋਕ ਕੇ ਨਾਲ ਖੜ੍ਹਦੇ ਆ। ਸੋ ਇਸ ਗੱਲ ਨੂੰ ਇੱਕ ਇੱਕ ਪੈਸਾ ਸੰਗਤ ਦਾ ਜਿਹਦਾ ਵੀ ਸਾਡੇ ਕੋਲੇ ਪਹੁੰਚਦਾ, ਉਹਦੀ ਲਿਖਤ ਸਾਡੇ ਕੋਲੇ ਹੁੰਦੀ ਹੈ ਤੇ ਇੱਕ ਇੱਕ ਪੈਸੇ ਦਾ ਖਰਚੇ ਦਾ ਹਿਸਾਬ ਸਾਡੇ ਕੋਲ ਧਨੀਏ ਦੀ ਗੁੱਟੀ ਤੱਕ ਵੀ ਸਾਡੀ ਲਿਖੀ ਹੁੰਦੀ ਹੈ, ਜੇ ਉਹ ਪੰਜ ਰੁਪਏ ਦੀ ਜਾਂ ਦਸ ਰੁਪਏ ਦੀ ਹੁੰਦੀ। ਕਹਿਣ ਦਾ ਭਾਵ ਸਾਰਾ ਕੰਮ ਪਾਰਦਰਸ਼ੀ ਹੈ, ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ। ਇਸੇ ਕਰਕੇ ਸਾਰੀ ਜਿੰਨੇ ਵੀ ਇਲਾਕਾ ਨਿਵਾਸੀ ਆ, ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿੰਦੇ। ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਆ। ਪ੍ਰੈਸ ਵਾਲੇ ਵੀ ਆਏ ਸਾਰੇ, ਹੋਰ ਸਾਰੇ ਵੀਰਾਂ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਸੋ ਅੱਜ ਫੇਰ ਬਾਬਾ ਵਿਸ਼ਵਕਰਮਾ ਜੀ ਦੀਆਂ ਜਨਮ ਦਿਹਾੜੇ ਦੀਆਂ ਲੱਖ ਲੱਖ ਸੰਗਤਾਂ ਨੂੰ ਵਧਾਈਆਂ ਦਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਸ਼੍ਰੀ ਵਾਹਿਗੁਰੂ।